ਓਏ ਨਾ ਤੇਰਾ ਹੁਣੇ ਆਖਰੀ ਫੈਸਲਾ। ਬੋਲਦਾ ਕਿਉਂ ਨਹੀਂ? ਡੱਕਾ ਜਾਣਾ ਚੱਬ, ਮੈਨੂੰ ਜਵਾਬ ਦੇ।
ਓਏ ਪੁੱਤਰਾ, ਇਹਨੇ ਕੀ ਬੋਲਣਾ ਹੈ? ਇਹਨੂੰ ਕੋਈ ਹੈ ਚੜੀ ਲੱਥੀ ਦੀ? ਇਹਦਾ ਤੂੰ ਹੀ ਵਿਲਕਦਾ ਹੈ ਜਿਹਨੂੰ ਫਿਕਰ ਹੈ।
ਬਾਪੂ, ਹੁਣ ਇਹਨੂੰ ਆਪਣੇ ਚੋਂ ਕੋਈ ਨਹੀਂ ਦੀਂਹਦਾ।
ਤੂੰ ਚੁੱਪ ਕਰ ਜਾ ਕੁੱਤੀਏ, ਵੱਡੀ ਆਈ ਹੈ ਇਹਨਾਂ ਦੀ ਹਮਾਇਤਣ।
ਕੁੱਤੀ ਤਾਂ ਮੈਂ ਆਪੇ ਹੀ ਆ ਜੋ ਤੁਹਾਡੇ ਘਰੇ ਜੰਮ ਪਈ।
ਚੁੱਪ ਕਰ ਕੁੜੇ। ਹਾਕਮਾ, ਦੋ ਠੋਕ ਸਾਲੇ ਦੀ ਗਿੱਚੀ 'ਚ, ਐਵੇਂ ਟੁੱਟੇ ਛਿੱਤਰ ਵਾਂਗੂ ਵਧੀ ਜਾਂਦਾ ਹੈ।
ਉਹ ਤੈਨੂੰ
ਪਿੱਛੇ ਹਟ ਕੇ ਗੱਲ ਕਰੀਂ ਬਾਪੂ, ਮੈਂ ਵੱਡੇ ਛੋਟੇ ਦਾ ਲਿਹਾਜ਼ ਨਹੀਂ ਰੱਖਣਾ।
ਓਏ ਤੈਨੂੰ ਪਿਓ ਦੇ ਮੂਹਰੇ ਬੋਲਦੇ ਨੂੰ ਸ਼ਰਮ ਨਹੀਂ ਆਉਂਦੀ?
ਨਾ ਜੇ ਮੈਂ ਛੋਟਾ, ਇਹਦਾ ਮਤਲਬ ਇਹ ਨਹੀਂ ਤੁਸੀਂ ਮੈਨੂੰ ਢਾਹ ਢਾਹ ਮਾਰੋ। ਮੈਨੂੰ ਵਿਦੇਸ਼ ਜਾਣੋਂ ਕੋਈ ਨਹੀਂ ਰੋਕ ਸਕਦਾ।
ਉਹ ਰੋਕਣ ਨੂੰ ਤਾਂ ਤੈਨੂੰ ਮੈਂ ਹੁਣੀ ਰੋਕ ਲੈਣਾ ਵੱਡਿਆ ਸਾਨਾ। ਉਹ ਬਥੇਰੀਆਂ ਸੁਣ ਲਈਆਂ ਮੈਂ ਤੇਰੀਆਂ।